ਕੀ ਹਾਲ ਚਾਲ ਆ ਸਾਰਿਆਂ ਦੇ? ਤੇ ਜਿਵੇਂ ਤੁਸੀਂ ਦੇਖਿਆ ਹੀ, ਆਪਾਂ ਕੱਲ ਆ ਗਏ ਸੀ PRAGUE ਦੇ ਵਿੱਚ। ਹੁਣ ਸਵੇਰ ਦੇ 8 ਵਜੇ ਆ, 9 ਵੱਜ ਗਏ ਤੇ ਹੁਣ ਚੱਲਦੇ ਹਾਂ ਬਾਹਰ ਕੁਝ ਦੇਖਣ। ਪਰ ਪਹਿਲਾਂ ਆਪਾਂ ਕਰ ਰਹੇ ਹਾਂ ਬ੍ਰੇਕਫਾਸਟ। ਹਜੇ ਮੈਂ ਤੇ ਜਸ਼ਨ ਹੀ ਉੱਠਿਆ, ਬਾਕੀ ਦੋ ਬੰਦੇ ਪਤਾ ਹੀ ਨਹੀਂ ਉੱਠੇ ਆ ਕਿ ਨਹੀਂ।
ਸਾਲਟ
ਆਹੋ, ਮਿੱਠਾ ਤਾਂ ਹੋ ਰਹੀ।
ਸਾਲਟ ਪਾ ਲਈਏ ਤੇ ਸਾਲਟ ਨਹੀਂ ਹੈਗਾ ਆਮਲੇਟ 'ਚ।
ਪਾ ਲੈਂਦੇ ਹਾਂ, ਚੱਕਰ ਹੀ ਨਹੀਂ। ਤੇ ਹੁਣ ਆਪਾਂ ਦਿਨੇ ਘੁੰਮਾਂਗੇ ਪ੍ਰਾਗਾ ਤੇ ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਦਾ ਹੈਗਾ। ਵੈਸੇ ਦੋ ਵਲੋਗ ਪਹਿਲਾਂ ਹੀ ਪਾਏ ਹੋਏ ਆ ਪ੍ਰਾਗਾ ਦੇ, PRAGUE ਦੇ, ਤੇ ਆ ਵੀ ਦੇਖਿਓ ਜ਼ਰੂਰ ਕਿੱਦਾਂ ਦਾ। ਕਿਵੇਂ ਆ ਰੇਟਿੰਗ?
ਸਵਾਦ ਆ ਬ੍ਰੇਕਫਾਸਟ।
ਰੇਟਿੰਗ?
ਰੇਟਿੰਗ 10 ਚੋਂ 10।
ਓਕੇ, ਰੈਡੀ। ਮੁੰਡੇ ਨਿਕਲ ਚੁੱਕੇ ਆ, ਕਹਿੰਦੇ ਡਾਂਸਿੰਗ ਹੋਟਲ ਕਿੰਨੇ ਨੂੰ ਬਾਹਰ ਆ, ਡਾਂਸਿੰਗ ਬਾਹਰ ਆ, ਮੈਨੂੰ ਲੱਗਦਾ ਹੋਟਲ ਨਹੀਂ ਹੈਗਾ
ਡਾਂਸਿੰਗ ਹੋਟਲ ਵੱਲ ਨੂੰ।
ਆ ਡਾਂਸਿੰਗ ਹਾਊਸ ਕਹੀ ਜਾਂਦੀ।
ਡਾਂਸਿੰਗ, ਹਾਂ, ਡਾਂਸਿੰਗ।
ਉਹ ਡਾਂਸਿੰਗ ਹਾਊਸ ਬਾਹਰ ਆ, ਇਦਾਂ ਦਾ ਡਾਂਸਿੰਗ ਹਾਊਸ ਬਾਹਰ ਉਹਦੇ ਕੰਨੀ ਨੂੰ। ਤੇ ਅੱਜ ਆਪਾਂ ਘੁੰਮਾਂਗੇ PRAGUE। ਅੱਜ ਯਾਰ ਦਿਨ ਬਹੁਤ ਵਧੀਆ ਹੈਗਾ, ਧੁੱਪ ਨਿਕਲੀ ਹੋਈ ਆ। ਸਾਰੇ ਦਿਨਾਂ ਨਾਲੋਂ ਬੈਸਟ ਦਿਨ ਅੱਜ ਲੱਗਿਆ ਹੈਗਾ।
ਮਤਲਬ ਵੈਦਰ ਦੀ ਧੁੱਪ ਖਿੜੀ ਆ ਤੇ ਬੰਦਿਆਂ ਦੀ ਮਤਲਬ ਐਨਰਜੀ ਲੋ ਆ ਥੋੜੀ ਜਿਹੀ।
ਰਾਤ ਬਹੁਤ ਲੇਟ ਹੋ ਗਏ ਯਾਰ ਸੌਣ ਨੂੰ, 4 ਵਜੇ 5 ਵਜੇ ਸੁੱਤੇ ਆ ਸਵੇਰ ਦੇ।
4 ਵਜੇ ਨੀਂਦ ਨਹੀਂ ਪੂਰੀ ਹੋਈ, ਹੌਲੀ ਹੌਲੀ ਚਾਰਜ ਹੋ ਗਈ ਹੁਣ।
ਸਵੇਰ ਦੇ 4-5 ਵਜੇ ਸੁੱਤੇ ਆ ਤੇ 8 ਵਜੇ 9 ਵਜੇ ਉੱਠ ਖੜੇ। ਤੇ ਹੁਣ ਚੱਲੇ ਆ ਘੁੰਮਣ, ਦੇਖਦੇ ਆ।
ਵੈਸੇ PRAGUE ਤਾਂ ਦੇਖਣ ਨੂੰ ਹੈ ਹੀ ਬਹੁਤ ਕੁਛ ਆ।
ਬਹੁਤ ਆ PRAGUE ਦਾ ਵੱਡਾ। ਤੇ ਊਬਰ ਕਰਾ ਚੁੱਕੇ ਆ ਆਪਾਂ।
ਆਪਣੀਆਂ ਅੱਖਾਂ ਨਾਲ ਨਿਹਾਰ ਲਓ ਹੁਣ, ਨਿਹਾਰ ਲਓ ਆਪਣੀਆਂ ਅੱਖਾਂ ਨਾਲ।
ਯਾਰ ਖੜ ਜਾਂਦੇ ਆ ਧੁੱਪ 'ਚ।
PRAGUE ਘੁਮਾਤਾ ਤੁਹਾਨੂੰ ਯਾਰ।
ਹਾਂ,
ਜਸ਼ਨ, ਤੂੰ ਸੋਚਿਆ ਸੀ ਯਾਰ ਕਦੇ?
ਆਹ ਬੰਦੇ ਦੀ ਦੇਖ ਲਾ, ਆਪਾਂ ਉਹ ਵੀ ਨਹੀਂ ਕਰਾਈ ਅੱਜ, ਵਾਲ ਵੀ ਨਹੀਂ ਸੈੱਟ ਕਰਦਾ ਵੀ ਦੂਜੀ ਵਾਰ PRAGUE ਆ ਜਾਂਗੇ ਯਾਰ।
ਤੂੰ PRAGUE ਸੋਚਿਆ ਸੀ ਯਾਰ ਜਸ਼ਨ, ਤੈਨੂੰ ਅਸੀਂ PRAGUE ਲੈ ਕੇ ਆਵਾਂਗੇ? ਤੂੰ ਤਾਂ ਨਹੀਂ ਸਾਨੂੰ ਲੈ ਕੇ ਆਇਆ ਯਾਰ।
ਲੈ ਯਾਰ, ਤੁਸੀਂ ਪਹਿਲਾਂ ਇਕੱਲੇ ਇਕੱਲੇ ਆ ਗਏ ਯਾਰ, ਫਿਰ ਮੈਂ ਇਕੱਲਾ ਆ ਗਿਆ ਬਾਅਦ ਚੋਂ। PRAGUE ਯਾਰ ਹੈ ਬੰਬ ਹੈ, ਸਭ ਤੋਂ ਬੈਸਟ, ਸਭ ਤੋਂ ਪਹਿਲਾਂ ਇੱਥੇ ਆਉਣਾ ਤਾਂ ਤੁਸੀਂ ਐਂਡ ਚ ਆ ਹੁਣ।
PRAGUE ਤਾਂ ਰਹਿ ਕੇ ਜਾਵੇ 2-3 ਹਫ਼ਤੇ, 15-20 ਛੁੱਟੀਆਂ ਲੈ ਕੇ PRAGUE ਜੀ ਕੱਟ ਜਾਵੇ।
ਹਾਂ ਯਾਰ, ਹਾਂ ਹਨਾ, 3-4 ਦਿਨ ਤਾਂ ਬਣਦੇ ਨੇ PRAGUE ਦੇ ਮਿਨੀਮਮ ਮਿਨੀਮਮ।
ਕੱਲਾ ਕੱਲਾ ਟ੍ਰਿਪ।
ਬਾਈ ਇਹ ਲੁੱਕ ਚੈੱਕ ਕਰੋ ਅੱਜ, ਕਰਲੀ ਵਾਲ ਕਿਦਾਂ ਲੱਗ ਰਹੇ ਨੇ।
PRAGUE ਆ ਕੇ ਨੇ ਵਾਲ ਹੀ ਸੈੱਟ ਕਰੇ।
ਜਿੱਥੇ ਵਧੀਆ ਫੋਟੋ ਆਉਣੀ ਸੀ ਉੱਥੇ ਇਦਾਂ ਦੀ ਲੁੱਕ। ਇਹ ਵੀਰੇ ਟ੍ਰਿਪ ਤਾਂ ਨਾ ਜਿਹੜੀਆਂ ਵਧੀਆ ਸਿਟੀ ਹੁੰਦੀਆਂ ਪਹਿਲੇ ਤੇ ਰੱਖਿਆ ਕਰੋ।
ਅੱਜ ਆਉਣਾ ਹੀ PRAGUE ਸੀ ਆਪਾਂ 10-15 ਦਿਨ।
ਪਹਿਲਾਂ PRAGUE ਆਉਣਾ ਸੀ ਬੰਦਾ, ਕਿਉਂਕਿ ਵਾਲ ਬੂਲ ਕਟਾਏ ਹੁੰਦੇ ਨੇ, ਵਧੀਆ ਲੱਗਦਾ ਆ। ਹੁਣ ਮੈਂ ਵੀ ਅੱਜ ਇਹ ਉਮੀਦ ਲੈ ਕੇ ਆਇਆ ਫੋਟੋ, ਹਾਂ ਵੀ ਫੋਟੋ ਵਧੀਆ ਨਹੀਂ ਹੋਣੀ ਅੱਜ, ਇਹ ਉਮੀਦ ਲੈ ਕੇ ਆਇਆ ਮੈਂ, ਪਤਾ
ਉਹ ਵੀ ਸ਼ਕਲਾਂ ਹੀ ਟੁੱਟੀਆਂ ਜੀਆਂ ਪਈਆਂ ਅੱਜ ਤਾਂ।
ਆਊਗੀ। ਇਹ ਤੁਸੀਂ ਇੰਜੋਏ ਕਰਨਾ, ਫੋਟੋਆਂ ਦਾ ਥੋੜਾ ਆ।
ਹਾਂ ਲੈ ਯਾਰ, ਤੇਰਾ ਦੀਨ ਧਰਮ ਹੈਗਾ ਕੋਈ?
ਕਿੰਨੀਆਂ ਵੀਡੀਓ ਤੇ ਕਿੰਨੀਆਂ ਫੋਟੋਆਂ ਜਸ਼ਨ?
ਹਾਂ, ਕਦੇ ਤੂੰ ਕਹਿਣਾ ਕਦੇ ਨਹੀਂ।
ਯੈਸ ਜਸ਼ਨ।
ਜਸ਼ਨ, ਕਿੰਨੀਆਂ ਵੀਡੀਓ ਤੇ ਕਿੰਨੀਆਂ ਫੋਟੋਆਂ ਨਾ ਸ਼ਹਿਰੀ ਨੇ ਖਿਚਾਈਆਂ ਨੇ?
ਮੇਰੀਆਂ ਭਰਾਵਾ 2000 ਪਲੱਸ ਹੋਣਾ ਇਹਦਾ ਤਾਂ।
ਸਹੀ ਗੱਲ ਆ। ਪੰਜ
2000 ਤਾਂ ਜਸ਼ਨ ਦਾ ਵੀ ਹੋਣਾ ਯਾਰ ਪਲੱਸ। ਨਹੀਂ, ਇਹਦਾ 4 ਹੋਣਾ।
ਇਹਦਾ 4000 ਪਲੱਸ ਹੋਣਾ ਜਸ਼ਨ ਦਾ
ਮੇਰਾ ਤਾਂ 20-25 ਫੋਟੋ ਹੋਣੀਆਂ ਤੇ 3-4 ਵੀਡੀਓ ਹੋਣੀਆਂ ਬਸ।
ਹੋਰ ਨਹੀਂ ਕੋਈ ਸਾਰਿਆਂ ਨਾਲੋਂ ਜ਼ਿਆਦਾ ਤੇਰੇ ਆ।
ਵੀ।
ਬਸ
ਇਹ ਹੈਗੀਆਂ ਹਰ ਇੱਕ ਲੋਕੇਸ਼ਨ ਤੇ।
ਆ ਗਈ।
ਜਿਹੜੀਆਂ ਵੀਡੀਓ
ਲੋ ਵੀ ਆਪਾਂ ਪਹੁੰਚ ਚੁੱਕੇ ਆ ਡਾਂਸਿੰਗ, ਕੀ ਹੈ, ਡਾਂਸਿੰਗ ਬਾਰ ਆ,
ਕੋਈ ਗੱਲ ਨਹੀਂ।
ਡਾਂਸਿੰਗ ਬਾਰ
ਡਾਂਸਿੰਗ ਬਾਰ ਦੇ ਸਾਹਮਣੇ।
ਬਸ ਇਹਨੂੰ ਦੇਖਣ ਹੀ ਆਉਂਦੇ ਨੇ ਲੋਕ 1.5-2 ਲੱਖ ਰੁਪਇਆ ਲਾ ਕੇ ਬਸ ਆ
ਬਸ ਆ ਡਾਂਸਿੰਗ ਬਾਰ ਦੇਖ ਕੇ ਮੁੜ ਜਾਂਦੇ।
ਡਾਂਸਿੰਗ ਬਾਰ ਦੇਖੋ।
ਮੈਨੂੰ ਤਾਂ ਐਂ ਲੱਗਦਾ ਯਾਰ ਵੀ ਮਿਸਤਰੀ ਤੋਂ ਗਲਤ ਬਣ ਗਿਆ, ਬਾਅਦ ਚ ਉਹਨੇ ਨਾਮ ਰੱਖਤਾ ਡਾਂਸਿੰਗ ਬਾਰ ਉਹਦਾ।
ਯਾਰ ਤੁਸੀਂ ਏਦਾਂ ਹੀ ਦੇਖ ਲਓ ਵੀਰੇ, ਇੰਨੇ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ ਇੱਥੇ।
ਆਪ ਹੀ ਤਾਂ ਕਹਿੰਦੀ ਪਰਾਗਾ ਸੋਹਣਾ ਬਾਹਲਾ, ਇੱਥੇ ਹਫਤਾ ਰਹਿ ਕੇ ਜਾਓ।
ਪਰ ਯਾਰ ਐਕਟੀਵਿਟੀਆਂ ਸਾਰੀਆਂ ਕਰਨ ਦਾ ਫਾਇਦਾ ਆ।
ਸੋਹਣਾ ਯਾਰ, ਹਫਤਾ ਤਾਂ ਚਾਹੀਦਾ ਇੱਥੇ।
ਫੇਰ ਹੀ ਮੰਗ ਐਂ ਟੱਚ ਕਰਕੇ ਪਰਾਗਾ ਦੇਖ ਲਿਆ, ਚਲੋ ਜੀ ਚਲੋ, ਐਦਾਂ ਥੋੜੀ ਕਰੀਦਾ ਹੁੰਦਾ ਯਾਰ। ਆ ਹੁਣ ਕਰੂਜ਼ ਲਓ, ਇਦਾਂ ਦੀਆਂ ਚੀਜ਼ਾਂ ਕਰੋ ਤਾਂ ਫਾਇਦਾ ਆ ਪਰਾਗਾ।
ਕਰੂਜ਼ ਲੈਣੀ ਆ ਯਾਰ, ਕਰੂਜ਼ ਨੂੰ ਇੱਥੇ ਬਹੁਤ ਉਹ ਚੱਲਦਾ ਨਾ, ਟਾਈਟੈਨਿਕ ਪਾਇਆ ਹੋਇਆ ਨਾ ਇੱਥੇ ਇਹਨਾਂ ਦਾ।
ਫਿਰ ਵੀ ਸਿਟੀ ਦੀ ਪੂਰੀ ਕਰਾਉਂਦਾ, ਇੱਥੋਂ ਸਟਾਰਟ ਕਰਾ ਕੇ ਉਹ ਪਰੇ ਤੱਕ ਲੈ ਕੇ ਜਾਊਗਾ ਤੁਹਾਨੂੰ।
ਹਾਂ, ਸਿਟੀ ਸ਼ਿਪ
ਕਿੱਥੋਂ?
ਇੱਥੋਂ ਸਟਾਰਟ ਹੁੰਦਾ।
ਇੱਥੋਂ ਆਦਾ ਯਾਰ ਹੈ ਰੈਸਟੋਰੈਂਟ ਆ ਯਾਰ,
ਆ ਥੋੜੀ ਆ ਯਾਰ।
ਨਹੀਂ, ਇੱਥੋਂ ਟਿਕਟ ਮਿਲਦੀ ਆ ਬਾਈ।
ਟਿਕਟ ਉਹ ਉੱਥੋਂ ਪੁਲ ਤੋਂ ਮਿਲਦੀ ਆ ਯਾਰ ਜਸ਼ਨ।
ਚਲੋ ਫਿਰ ਯਾਰ।
ਚਲੋ ਯਾਰ ਆਹ ਤਾਂ ਦੇਖ ਲਈ, ਚਲੋ ਚੱਲੀਏ,
ਫੋਟੋ ਜੇ ਫੋਟੋ ਕਰਾਉਣੀ ਇੱਥੇ।
ਵਧੀਆ ਨਹੀਂ ਆਉਣੀ, ਲਾਈਟ ਇਧਰੋਂ ਪੈ ਰਹੀ ਆ।
ਕਿਉਂਕਿ ਧੁੱਪ ਉਧਰੋਂ ਪੈ ਰਹੀ ਆ, ਬਾਅਦ ਆਉਣ ਦਾ ਫਾਇਦਾ ਥੋੜਾ ਜਿਹਾ।
ਇਹ ਬਾਅਦ ਚ ਆਉਣ ਦਾ ਫਾਇਦਾ ਆ,
ਚਲੋ ਫਿਰ ਉਧਰ ਨੂੰ
ਕਿਉਂਕਿ ਲਾਈਟ ਇਧਰੋਂ ਆ ਗਈ।
ਆਹ ਤੇ ਇੱਧਰ ਵੀ ਇੱਕ ਚਰਚ ਆ, ਆਹ ਲਿਆ ਵਾਲੀ ਫੋਟੋ ਖਿੱਚ ਲਓ ਇਹਦੇ ਮੂਹਰੇ।
ਵਿੱਚ ਤੇ ਖਿੱਚਦੇ
ਚਲੋ ਬ੍ਰਿਜ ਤੇ ਚੱਲ ਵੜੋ। ਵਾਹ ਲਿਆ, ਨਾਲ ਨਾਲ ਜਿਹੜੀਆਂ ਸਾਰੀਆਂ ਬਿਲਡਿੰਗਾਂ ਨੇ ਬੜੀਆਂ ਸੋਹਣੀਆਂ ਨੇ, ਰੰਗ ਬਰੰਗੀਆਂ ਜੀਆਂ, ਬਹੁਤ ਘੈਂਟ ਨੇ।
ਆਹੋ। ਹਾਂ, ਆਹ ਵਾਲੀਆਂ
ਇੱਕ ਇੱਧਰ ਨੂੰ ਇੱਕ ਸਟਰੀਟ ਹੀ ਏਦਾਂ ਹੀ ਰੰਗ ਬਰੰਗੀਆਂ ਬਿਲਡਿੰਗਾਂ ਦੀ ਆ, ਇੱਧਰ ਨੂੰ ਜਾ ਕੇ ਆ ਯਾਰ, ਉਹ ਵੀ ਬੜੀ ਘੈਂਟ ਆ।
ਬ੍ਰਿਜ ਪਰੇ ਵਾਲਾ
ਹਾਂ, ਬ੍ਰਿਜ ਪਰੇ ਵਾਲਾ। ਤੇ ਆ ਇੱਥੇ ਦੀ ਪਾਰਲੀਮੈਂਟ ਆ, ਆਹ ਸਾਹਮਣੇ ਜਿਹੜੀ ਆ ਸੋਨਾ ਜਿਹਾ ਲੱਗਿਆ ਹੋਇਆ ਉੱਤੇ, ਇਹਦੇ ਸੋਨੇ ਬਾਰੇ ਕੋਈ ਉਹ
ਮੌਸਮ ਘੈਂਟ ਆ ਬਾਹਰ। ਕਿਹੜੀ ਸੋਹਣਾ ਇਹ ਅਸਲੀ ਸੋਨਾ ਚਮਕਦਾ ਹੋਵੇ, ਇਹ ਅਸਲੀ ਸੋਨਾ ਲੱਗਦਾ,
ਪਤਾ ਨਹੀਂ ਅਸਲੀ ਆ ਕਿ ਨਕਲੀ ਆ।
ਇਹ ਅਸਲੀ ਹੈ।
ਆਗਾ ਦੇ ਓਲਡ ਟਰਾਮ ਤੁਸੀਂ ਦੇਖ ਸਕਦੇ ਹੋ, ਉਹ ਤਾਂ ਵੈਸੇ ਹੀ ਉਹੀ ਘੁੰਮਦੇ ਰਹਿੰਦੇ ਆ ਸਿਕਿਉਰਿਟੀ ਲਈ।
ਪੁਲਿਸ ਬਹੁਤ ਘੁੰਮ ਰਹੀ ਹੈ ਇੰਨੀ ਉਹਦੇ ਨਾਲ।
ਆਹ ਸਿਟੀ ਟੂਰ ਵਾਲੀ ਬੱਸ ਆ, ਤੇ ਸਾਹਮਣੇ ਉਹ ਕੈਸਲ, ਉੱਥੇ ਆਪਾਂ ਰਾਤ ਗਏ ਸੀਗੇ, ਹੁਣ ਨਹੀਂ ਜਾਣਾ ਹੈਗਾ।
ਉਹਦਾ ਦੇਖ ਲਿਆ ਆਪਾਂ ਰਾਤ ਨੂੰ ਇਹ ਦੇਖਣ ਵਾਲਾ ਤਕਰੀਬਨ ਉਹ
ਰਾਤ ਨੂੰ ਜ਼ਿਆਦਾ ਸੋਹਣਾ ਲੱਗਦਾ, ਪਰ ਦਿਨੇ ਵੀ ਚੱਲ ਹੈ ਵਧੀਆ ਜੇ ਅੰਦਰ ਜਾ ਕੇ ਦੇਖਣਾ ਹੈਗਾ, ਪਰ ਆਪਾਂ ਰਾਤ ਜਾ ਆਏ।
ਰਾਤ ਜਾਏ
ਉਹ ਕੰਨ ਖਾ ਗਏ, ਇਹਨਾਂ ਨੂੰ ਆਪ ਨੂੰ ਨਹੀਂ ਪਤਾ ਜਾਣਾ ਕਿੱਧਰ ਨੂੰ ਆ।
ਉਹ ਲੱਭਦੇ ਪਏ ਜਾਣੇ
ਆਲੇ ਦੁਆਲੇ ਦੇਖ ਰਹੇ ਸੀ ਦੋਨੇ ਸਾਈਡ ਖੜ ਕੇ ਵਿਚਾਲੇ ਚੌਂਕ ਦੇ। ਚਲੋ ਮੁੰਡਿਓ
ਕਿ ਗੱਡੀ ਤਾਂ ਨਹੀਂ ਆਉਂਦੀ, ਹੋਰ ਗੱਬੇ ਆ ਗਏ।
ਉਹ ਆਸ਼ੂ ਨੇ ਪਾਣੀ ਪੀਣਾ, ਆਸ਼ੂ ਨੂੰ ਪਾਣੀ ਪਿਲਾਓ।
ਕਿ ਆਪਾਂ ਲੈ ਲਈ PRAGUE ਬੋਟ ਦੀ ਟਿਕਟ, ਇੱਕ ਜਣੇ ਦੀ ਹੈਗੀ ਆ 18 ਯੂਰੋ ਦੀ, 50 ਮਿੰਟਾਂ ਦੀ ਰਾਈਡ ਆ।
Okay, Kampa, 12 o'clock, Bella Bohemia for adults.
Okay, 12 o'clock ਤੇ
Thank you. You are here, Legion Bridge first. Kampa.
Okay, ਤੇ ਆਹ ਸਾਰੀਆਂ ਜਗ੍ਹਾ ਦਿਖਾਓ।
Opposite.
ਇੱਥੋਂ 2-3 ਮਿੰਟਾਂ ਰਾਹ ਕਰਾ, 15 ਮਿੰਟਾਂ ਨੂੰ ਤੁਰਨੀ ਆ।
ਚਲੋ ਚਲੋ ਫਿਰ ਬੋਰਡ ਤਾਂ ਜਾ
Thank you.
Okay, thanks.
Guys, 15 minutes start.
Yeah, we are going exactly now. You
ਉਸ ਟਾਈਮ ਤੁਰ ਪੜਾ ਮੇਰੇ ਹਿਸਾਬ
lobby ਕਿੱਦਾਂ ਦਾ, ਮੈਂ ਜਿੱਦਾਂ ਦਾ ਟੂਰ ਤੇ ਮੈਂ ਤੁਹਾਨੂੰ ਉਦੋਂ ਦਾ ਕਹਿ ਰਿਹਾ, ਆਪਾਂ ਕਰੂਜ਼ ਹਰ ਇੱਕ ਸ਼ਹਿਰ 'ਚ ਕਰਨੀ ਆ, ਹਰ ਇੱਕ ਸ਼ਹਿਰ 'ਚ, ਕਿਸੇ ਸ਼ਹਿਰ 'ਚ ਨਹੀਂ ਕੀਤੀ, ਅੱਜ ਮੌਕਾ ਬਣ ਹੀ ਗਿਆ ਆਖਿਰਕਾਰ।
ਕਰੂਜ਼ ਮਹਿੰਗੀ ਤਾਂ ਨਹੀਂ ਹੈਗੀ ਇੰਨੀ ਕਰੂਜ਼।
ਕਿਉਂਕਿ ਯਾਰ ਇੱਕ ਤਾਂ ਮੀਂਹ ਪੈਂਦਾ ਹੁੰਦਾ ਸੀਗਾ, ਇੱਕ ਬੱਦਲਬਾਈ ਜੀ ਹੁੰਦੀ ਸੀ, ਇੱਥੇ ਮੌਸਮ ਲੱਗਿਆ ਵਧੀਆ ਆ ਕੇ PRAGUE।
ਹਾਂ, ਮੌਸਮ ਨਹੀਂ ਵਧੀਆ ਅੱਜ, ਵਧੀਆ ਆ। Open ਨਹੀਂ ਹੈਗੀ ਮੈਨੂੰ ਲੱਗਦਾ, ਕਲੋਜ਼ ਕਰੂਜ਼ ਆ ਇਹ।
ਨਾ ਓਪਨ ਆ, ਉੱਤੇ ਛੱਤ ਤੇ ਓਪਨ ਆ।
ਓਪਨ ਹਾਂ।
50 ਮਿੰਟਾਂ ਦੀ ਰਾਈਡ ਆਪਣੀ। ਲਓ ਵੀ ਮੇਰੇ ਵੀਡੀਓ, ਕਹਿੰਦੇ ਬੋਟ ਪਈ ਆ ਤੁਰ,
ਜੇ ਲੇਟ ਹੋ ਜਾਂਦੇ ਆਪਾਂ ਲੰਘ ਹੀ 2 ਮਿੰਟ ਤੋਂ ਪਹਿਲਾਂ।
2 ਮਿੰਟ ਲੇਟ ਹੋ ਜਾਂਦੇ, ਸਹੀ ਗੱਲ ਆ, ਭੱਜ ਭੱਜ ਕੇ ਆਏ ਆ।
ਇਹ ਮਨੀ ਏਦਾਂ ਹੀ ਕਰਦਾ ਹੁੰਦਾ ਹਮੇਸ਼ਾ, ਪਹਿਲਾਂ ਗਲਤ ਪਾਸੇ ਲੈ ਕੇ ਜਾਂਦਾ ਹੁੰਦਾ।
ਤੇ ਆ ਇੱਥੇ ਦਾ ਹੈਗਾ ਹਿਸਟੋਰੀਕਲ ਬ੍ਰਿਜ, ਜਿਹੜਾ ਮੇਨ ਸਿਟੀ ਦਾ ਬ੍ਰਿਜ ਆ।
ਉਹਨੂੰ ਉਹਦੇ ਫੋਨ 'ਚ ਆਪਣੀ ਫੋਟੋ ਖਿਚਾਈ ਤੇ ਮੈਂ ਇਹਦੀ ਆਪਣੇ ਫੋਨ 'ਚ ਖਿੱਚੀ ਜਾਣੀ, ਠੀਕ ਆ। ਸਾਡੇ ਨਾਲ ਚੱਲ ਕੋਈ ਨਾ, ਮੇਰੀ ਤੇ ਜਸ਼ਨ ਦੀ ਬਹੁਤ ਫੋਟੋ
ਧੱਕਾ ਪਤਾ ਕੀ ਹੋਇਆ ਹੈਗਾ ਵੀ ਧੁੱਪ ਹੈਗੀ ਉਧਰ ਪਿੱਛੋਂ, ਸੂਰਜ ਇੱਧਰ ਪੈ ਰਿਹਾ ਇੱਧਰ ਨੂੰ।
ਉਧਰੋਂ ਜਦ ਆਊਗੀ ਫਿਰ ਬਣਾਉਂਗੇ।
ਹਾਂ, ਜਦੋਂ ਉਧਰੋਂ ਆਊਗੀ ਵਾਪਸ ਫੇਰ ਉਹ ਬਣੂ।
ਕਦੇ ਇਹਨਾਂ ਨੂੰ ਧੁੱਪ ਨਹੀਂ ਵਧੀਆ ਲੱਗਦੀ, ਕਦੇ ਇਹਨਾਂ ਨੂੰ ਧੁੱਪ ਨਹੀਂ, ਹੁਣ ਧੁੱਪ ਨਹੀਂ ਵਧੀਆ ਲੱਗ ਰਹੀ, ਉਹਦਾ ਮੀਂਹ ਪੈਂਦਾ, ਮੀਂਹ ਵਧੀਆ ਨਹੀਂ ਲੱਗਦਾ।
ਜਦੋਂ ਹੁਣ ਧੁੱਪ ਨਹੀਂ ਵਧੀਆ ਲੱਗ ਰਹੀ, ਧੁੱਪ ਵਧੀਆ ਲੱਗ ਰਹੀ ਆ, ਧੁੱਪ ਸਹੀ ਥਾਂ ਤੇ ਨਹੀਂ ਪੈ ਰਹੀ ਹੈਗੀ, ਸਹੀ ਜਗ੍ਹਾ ਤੋਂ।
ਤੂੰ ਐਂ ਕਰ, ਤੂੰ ਨਹੀਂ ਬਣਾਉਣੀ ਨਾ ਬਣਵਾਉਣੀ ਹੈ।
ਅਰੇ ਇੱਧਰ ਨੂੰ ਐ ਕਰਦੇ ਆ, ਬਹੁਤ ਸੋਹਣੀ ਆ, ਇੱਧਰ ਨੂੰ ਤਾਂ ਕਾਲੇ ਆਉਣੇ ਆ ਜਮਾਂ ਹੀ।
ਬਸ ਫਿਰ ਖਿੱਚ ਦੇ ਲੈ।
Bridge stands the lofty building of the
ਉਹ ਆਰੇ ਤੇ ਬਣਾਈ ਜਿਵੇਂ ਤੈਨੂੰ ਕਹਿੰਦੇ।
ਆ ਸੁਣ ਲਓ ਇਹਨਾਂ ਦੀ ਵੀ ਗੱਲ,
Rudolfinum, which hosts
ਮੇਰੀ ਬਾਤ ਨਾ
ਆ building ਬਾਰੇ ਦੱਸ ਰਿਹਾ ਇਹ ਕੁਛ।
concerts and art exhibitions. In the interwar years, the building served as the seat of the Czechoslovak Parliament.
ਆਪਾਂ ਤਾਂ ਕਰੀਏ ਯਾਰ।
ਆ ਕਰੋ ਕਰੋ ਬਣਾਈ
Am Ende der Mánesbrücke steht das Rudolfinum. Dort finden Konzerte und
lobby cruise ride ਬੜੀ ਘੈਂਟ ਆ ਕੰਮ। ਸਾਰਾ ਸਿਟੀ ਦਾ ਟੂਰਿਸਟ ਹਿਸਟੋਰੀਕਲ ਜਗ੍ਹਾ ਜਿਹੜੀਆਂ ਆਲੇ ਦੁਆਲੇ ਨੇ, ਉਹਨਾਂ ਬਾਰੇ ਦੱਸਦੇ ਵੀ ਆ, ਦਿਖਾਉਂਦੇ ਵੀ ਆ, ਵਧੀਆ ਹੈਗਾ ਕੰਮ।
ਜਿੰਨੇ ਪੈਸੇ ਲਾਏ ਸਹੀ ਲਾਏ।
ਬਾਕੀ ਜਸ਼ਨ ਤੇ ਸ਼ੈਰੀ ਦਾ ਫੋਟੋ ਵੀਡੀਓ ਦੇ ਚੱਕਰਾਂ 'ਚ ਹੀ ਰਹਿ ਗਏ।
ਨਾ ਨਾ, ਦੇਖ ਲਿਆ।
ਹੋਰ ਨਹੀਂ ਕੁਛ, ਸਾਰਾ ਦੇਖ
ਕੀ ਦੇਖਿਆ?
20-25 ਮਿੰਟ ਬੈਠੇ ਰਹੇ ਆ ਹੁਣ ਜ਼ਿਆਦਾ ਆ।
ਅਸੀਂ ਕੈਸਲ ਦੇਖਿਆ
ਕਿਹੜਾ ਕੈਸਟਲ?
ਉਹ ਵਾਲੇ ਦੇ ਮੂਹਰੇ ਪਈਆਂ ਨੇ, ਠੰਡ ਲੱਗ ਗਈ ਯਾਰ।
ਯਾਰ। ਉਹ ਪਾਣੀ ਦੀ ਬੋਤਲ ਚੱਕੀ,
ਕਿਵੇਂ ਰਿਹਾ ਮਤਲਬ?
ਕਰੂਜ਼ ਵਰਥ it ਤੇ ਕਰੂਜ਼ ਰਾਈਡ।
ਪਾਣੀ ਦੀ ਬੋਤਲ ਚੱਕੀ,
ਵਧੀਆ ਨਾ?
ਹਾਂ, ਵਧੀਆ ਆ। ਮਤਲਬ ਜਿਹਨੇ ਆਉਣਾ ਆ, ਜਿਹਨੇ ਤੁਰ ਕੇ ਨਹੀਂ ਦੇਖਣਾ, ਕਰੂਜ਼ 'ਚ ਦੇਖ ਲਓ ਬਹਿ ਕੇ। 18 ਯੂਰੋ ਦੀ ਟਿਕਟ ਆ ਇੱਕ ਬੰਦੇ ਦੀ। 18 ਯੂਰੋ ਦੀ ਟਿਕਟ ਲਾਓ, ਕਰੂਜ਼ 'ਚ ਬਹਿ ਕੇ ਦੇਖ ਲਓ ਸਾਰਾ।
ਆਹ ਬ੍ਰਿਜ ਤੇ ਹੁਣ ਇੱਕ ਵੀ ਆਹ ਹੈਗਾ PRAGUE ਦਾ ਹਿਸਟੋਰੀਕਲ ਓਲਡ ਬ੍ਰਿਜ। ਇਹਦੇ ਉੱਤੇ ਇਕੱਠ ਬਹੁਤ ਹੁੰਦਾ, ਹਮੇਸ਼ਾ ਇਦਾਂ ਹੀ ਭਰਿਆ ਰਹਿੰਦਾ। ਜਿਵੇਂ ਰਾਤ ਘੱਟ ਸੀਗਾ, ਰਾਤ ਕਿਉਂਕਿ ਲੇਟ ਸੀ ਨਾ ਅਸੀਂ ਬਹੁਤ, ਹੁਣ ਬਹੁਤ ਇਕੱਠ ਆ। ਦੇਖ ਲਓ ਜੀ ਫੋਟੋ ਖਿੱਚਣੀ ਉਹਨਾਂ ਨਾਲ, ਬਹੁਤ ਲੋਕ ਖਿੱਚ ਕੇ ਪਾਉਂਦੇ ਆ ਚੀਜ਼ ਦੀ ਫੋਟੋ। ਹੁਣ ਆਪਾਂ ਲੱਭ ਰਹੇ ਆ ਕੁਛ ਖਾਣ ਲਈ, ਭੁੱਖ ਲੱਗੀ ਪਈ ਆ।
ਖਾਣ ਨੂੰ ਕੀ ਲੱਭਣਾ, ਉਹੀ ਬਰਗਰ ਕਿੰਗ, ਮੈਕਡੋਨਲਡ, ਉਹੀ ਬਸ ਪਾਨੀਆਂ ਖਾ ਹੈ।
ਉੱਥੇ ਹੀ ਚੱਲ ਪੜੋ। ਨਹੀਂ ਕੋਈ
ਪੀਜ਼ਾ ਉਹ ਪੀਜ਼ਾ ਹੱਟ ਲੱਭਦਾ ਪਲੀਜ਼ ਅੱਜ ਪੀਜ਼ਾ ਹੱਟ ਹਨਾ, ਪੀਜ਼ਾ ਖਾਣ ਨੂੰ ਦਿਲ ਕਰਦਾ ਯਾਰ, ਬਹੁਤ ਟਾਈਮ ਹੋ ਗਿਆ।
ਪੀਜ਼ਾ ਹੱਟ ਲੱਭ ਲਓ। ਪਰ ਪੀਜ਼ਾ ਹੱਟ ਯਾਰ ਕੀ ਕਰਨਾ ਤੁਸੀਂ, ਕੁਛ ਇੱਥੇ ਉਹ ਨੈਚੁਰਲ ਫੂਡ ਕਹਿਣ ਲੱਗਿਆ ਸੀ ਮੈਂ,
ਇੰਡੀਅਨ ਵੀ ਖਾ ਲਿਆ ਕਰ।
ਨੈਚੁਰਲ ਨਹੀਂ ਹੋਏ ਇਹਨਾਂ ਦਾ, local food.
Local food ਉਹ ਦੇਖ ਲਓ।
Local food ਇਹਨਾਂ ਦਾ ਉਹੀ ਹੁੰਦਾ, ਰੂਸਟਲ ਖਾਓ, ਹੌਟ ਡੌਗ। ਹੌਟ ਡੌਗ ਪਸੰਦ ਆ ਸ਼ਹਿਰੀ ਨੂੰ। ਸ਼ਹਿਰੀ ਅੱਜ ਬ੍ਰੇਕਫਾਸਟ 'ਚ ਵੀ ਹੌਟ ਡੌਗ ਖਾ ਕੇ ਆਇਆ ਭਰਾਵਾ।
ਬਾਕੀ ਯਾਰ ਇਕੱਠ ਹੀ ਬਹੁਤ ਆ ਇੱਥੇ ਤਾਂ,
ਬਹੁਤ ਘੱਟ ਹੈ ਤਾਂ।
ਬੰਦੇ 'ਚ ਬੰਦਾ ਵੱਜਦਾ ਫਿਰਦਾ।
ਲੋਕ ਯਾਰ ਠੰਡ 'ਚ ਵੀ ਨਹੀਂ ਟਿਕਦੇ ਘਰੇ ਯਾਰ, ਸਮਝ ਨਹੀਂ ਆਉਂਦੀ ਮੈਨੂੰ। ਠੰਡ 'ਚ ਤਾਂ ਘੱਟੋ ਘੱਟ ਬੰਦਾ ਰਜਾਈਆਂ 'ਚ।
ਸਾਰਾ ਕੁਛ ਕਦੇ ਕਦੇ ਸਾਰਾ ਯੂਰਪ ਬੰਦ ਆ।
ਉਹ ਬੰਦ ਲੈ ਜੋ ਵੀ ਦੀ ਖੁੱਲਣਾ ਸਾਰਾ
ਆਹ ਸਾਰਾ ਕੁਝ ਬੰਦ ਹੀ ਹੋਊ ਅੱਜ ਤਾਂ।
ਆਪਣੇ ਘਰ ਦੇ ਕਹਿੰਦੇ ਹੁੰਦੇ ਨੇ, ਪੁੱਤ ਠੰਡ ਆ, ਬਾਹਰ ਨਾ ਨਿਕਲੋ।
ਹਾਂ, ਆਹ ਦੇਖ ਲਓ, ਉਹੀ ਤਾਂ ਹੈ।
ਆਹ ਦੇਖ ਲੈ, ਜਨਤਾ ਫਿਰਦੀ ਆ ਠੰਡ 'ਚ ਘੁੰਮਦੀ ਆ।
ਸਾਰਾ ਬੰਦ ਆ।
ਹਾਂ, ਨਾਲੇ ਬੰਦ ਆ ਕਹਿੰਦੇ ਜੀ, ਕ੍ਰਿਸਮਸ ਤੇ ਬੰਦ ਹੁੰਦਾ ਕਹਿੰਦੇ ਯੂਰਪ 'ਚ ਵੀ।
ਬਾਹਲਾ ਨਜਾਇਜ਼ ਹੀ ਇਕੱਠ ਆ। ਉਹਨਾਂ ਨੇ 25 ਤਰੀਕ ਆ, ਸਾਰਾ ਕੁਝ ਬੰਦ ਆ, ਸਾਰਾ ਕੁਛ।
ਅੱਜ ਵੈਦਰ ਨੇ ਵੀ ਆਪਣਾ ਸਾਥ।
ਖਾਣ ਨੂੰ ਕੁਛ ਨਹੀਂ ਹੈਗਾ, ਸਾਰਾ ਕੁਝ ਬੰਦ ਪਿਆ ਖਾਣ ਨੂੰ।
ਨਹੀਂ ਨਹੀਂ, ਉਹ ਪੀਜ਼ਾ ਬੰਦ ਹੋ,
ਪੀਜ਼ਾ ਹੱਟ
ਉਹ ਕੋਈ ਲੋਕਲ ਫੂਡ ਵਾਲੀਆਂ ਦੁਕਾਨਾਂ ਖੁੱਲੀਆਂ ਹੋਣਗੀਆਂ ਯਾਰ, ਜਿਹੜੀਆਂ ਜੋ ਹੁੰਦੀਆਂ ਨੇ।
ਕ੍ਰਿਸਮਸ ਮਾਰਕੀਟ ਵੀ ਬੰਦ, ਫਿਰ ਤਾਂ ਚੱਕੀ ਗਈ ਹੋਣੀ ਹੈਗੀ ਆ।
ਹਾਂ, ਉਹ ਚੱਕੀ ਗਈ ਹੋਣੀ ਹੈ ਨਾ,
ਯਾਰ ਭੁੱਖੇ ਮਰੋਗੇ ਤੁਸੀਂ ਤਾਂ।
ਕੋਈ ਚੱਕਰ ਨਹੀਂ।
ਚਲੋ ਕੋਈ ਨਹੀਂ, ਫਾਸਟ ਕਰ ਲਾਂਗੇ, ਫਾਸਟਿੰਗ ਕਰ ਲਾਂਗੇ ਅੱਜ ਸਾਰਾ ਦਿਨ।
ਕਾਫੀ ਪੀ ਲਈ ਨਾ ਉੱਥੇ ਤੁਸੀਂ? ਅੱਜ ਫਾਸਟਿੰਗ ਹੋ ਜੇ 18 ਘੰਟਿਆਂ ਦੀ।
18 ਘੰਟਿਆਂ ਦੀ ਫਾਸਟਿੰਗ ਹੋ ਗਈ।
ਹੌਲੀਡੇ ਵਾਲੇ ਦਿਨ ਵੀ ਗਲੀਆਂ ਭਰੀਆਂ ਹੀ ਪਈਆਂ ਨੇ ਪ੍ਰਾਗਾ ਦੀਆਂ।
ਨਾਲੇ ਬੰਦ ਵੀ ਆ ਸਾਰਾ ਕੁਝ।
ਇਹ ਹੈ ਰੌਣਕ ਮੇਲਾ ਦੇਖਣਾ ਹੋਵੇ ਤਾਂ ਪ੍ਰਾਗਾ ਹੀ ਆ।
ਹੋਰ ਸਿਟੀ ਯਾਰ।
ਪ੍ਰਾਗਾ ਹੀ ਰਹਿਣਾ ਸੀ 4-5 ਦਿਨ।
ਗਰਮੀਆਂ ਚ ਆਉਂਦੀ।
ਲੈ ਲਓ ਜਿਹੜਾ ਕੋ ਲੈਣਾ।
ਇੱਕ ਤਾਂ ਯਾਰ ਇਹਨਾਂ ਨੇ ਪਤਾ ਨਹੀਂ ਕੀ ਲੈਣਾ।
4-5 ਦਿਨ ਨਾ ਪ੍ਰਾਗਾ ਹੀ ਰਹਿ ਕੇ ਜਾਣਾ ਅਗਲੇ ਸਾਲ ਗਰਮੀਆਂ 'ਚ।
ਗਰਮੀਆਂ ਨਾਲ ਟਾਈਮ ਵੀ ਖੁੱਲਾ ਹੋਊਗਾ, ਰੌਣਕ ਮੇਲਾ ਕਹਿੰਦੇ ਦੁੱਗਣਾ ਹੁੰਦਾ ਆ। ਐਮਸਟਰਡੈਮ, PRAGUE ਹੈ ਜਿਹੜਾ, ਇਹ ਮਸ਼ਹੂਰ ਨੇ ਇਹ ਗਰਮੀਆਂ 'ਚ ਵੀ।
ਐਮਸਟਰਡੈਮ ਵੀ ਆਪਾਂ ਸਿਆਲਾਂ 'ਚ ਹੀ ਗਏ ਆ ਨਾ, ਗਰਮੀਆਂ 'ਚ ਐਮਸਟਰਡੈਮ ਵੀ ਨਹੀਂ ਗਏ।
ਸਿਆਲ 'ਚ ਇੱਕ ਪੰਗਾ ਹੈ ਵੀ ਠੰਡ ਥੋੜੀ ਬੰਦੇ ਨੂੰ ਮਾਰਦੀ ਹੈ, ਇੱਕ ਟਾਈਮ ਘੱਟ ਹੁੰਦਾ ਹੈ, ਵੈਦਰ ਤਾਂ ਨਹੀਂ ਪਤਾ ਲੱਗਦਾ ਕਈ ਵਾਰ। ਮੀਂਹ ਪੈਣ ਲੱਗ ਜਾਂਦਾ ਕਈ ਵਾਰ, ਗਰਮੀਆਂ 'ਚ ਬਹੁਤ ਵਧੀਆ ਵੈਦਰ ਹੁੰਦਾ ਘੁੰਮਣ ਨੂੰ, ਸ਼ਾਮ ਨੂੰ ਖਾਸ ਕਰਕੇ।
ਗਰਮੀਆਂ ਵਿੱਚ ਤਾਂ ਬਹੁਤ ਵਧੀਆ ਹੈ ਕੀ ਇਹ ਜਿਹੜਾ ਤੂੰ ਚੈੱਕ ਕਰ ਰਿਹਾ?
ਮੈਨੂੰ ਥੋੜਾ ਚਾਹੀਦਾ।
ਅੱਛਾ ਫੇਰ ਠੀਕ ਆ। ਮੈਂ ਕਹਿਣ ਲੱਗਿਆ ਸੀ ਹੁਣ ਸ਼ਹਿਰੀ ਸ਼ੀਸ਼ੇ ਵੀ ਰੱਖਣੇ ਸਟਾਰਟ ਕਰ ਦੇ ਤੂੰ।
ਆ ਸਹੀ ਹੈ ਨਾ, ਕੁੜੀਆਂ ਲਈ ਵਧੀਆ ਦੇਖ ਲੈ।
ਹਾਂ ਯਾਰ, ਗਿਫਟ ਦੇਣੇ ਚਾਹੀਦੇ ਆ ਭੈਣ ਭੂਣ ਨੂੰ ਆਪਦੇ ਨੂੰ।
ਇੱਕ
ਆਹ ਵਾਲਾ ਲੈ ਕੇ ਜਾ ਯਾਰ PRAGUE ਵਾਲਾ।
ਦੋ ਲੈਣੇ ਆ ਮੈਂ।
ਫਿਰ ਕਲੌਕ ਟਾਵਰ ਵਾਲਾ ਜਾਂ ਯਾਰ ਬ੍ਰਿਜ ਟਾਵਰ ਵਾਲਾ ਲੈ ਕੇ ਜਾ।
ਆ ਕਿਹੜਾ?
ਨਹੀਂ, ਆਹ ਨਾ ਦੇਖੀ।
ਆ ਸਹੀ ਹੈ ਨਾ।
ਆਹ ਵਧੀਆ ਗਾ।
ਆ ਜ਼ਿਆਦਾ ਸੋਹਣਾ ਵਾ। ਹਟ ਜਾ, ਇੱਕ ਵਾਰੀ ਦੇਖ ਲੈਂਦੇ। ਆ ਦੇ ਆਹ ਹਣਾ।
ਕਿਹੜਾ? ਨਹੀਂ, ਇਹ ਜ਼ਿਆਦਾ ਗੁਲਾਬੀ ਜਿਹਾ ਹੋ ਗਿਆ ਯਾਰ, ਇੰਨਾ ਵੀ ਨਹੀਂ ਸਹੀ ਤਾਂ ਇਹ, ਪਰ ਜਵਾਕੜੀਆਂ ਦੇ ਵਧੀਆ ਲੱਗਦਾ ਹੁੰਦਾ ਗੁਲਾਬੀ ਤਾਂ ਜ਼ਿਆਦਾ।
ਕੁੜੀਆਂ ਲਈ ਤਾਂ ਸਹੀ ਹੈ।
ਥੋੜਾ ਜਿਹਾ ਤੂੰ ਮੈਚਿਓਰ ਚੀਜ਼ ਲੈ ਕੇ ਜਾ ਯਾਰ ਫਿਰ ਵੀ।
ਨਾਲ
ਦਿਖਾ ਦੇ, ਇਹ ਵੀ ਜ਼ਿਆਦਾ ਗੁਲਾਬੀ ਗੁਲਾਬੀ ਆ। ਆ ਬਲੂ ਠੀਕ ਆ ਯਾਰ।
ਆਹ ਵੀ ਸਹੀ ਹੈ।
ਉਹ ਗੁਲਾਬੀ ਦਾ ਪਰ ਮੈਂ ਬਲੂ ਰੰਗ ਵਧੀਆ ਹੁੰਦਾ, ਜ਼ਿਆਦਾਤਰ ਕੁੜੀਆਂ ਨੂੰ ਬਲੂ ਰੰਗ ਪਸੰਦ ਆਉਂਦਾ।
ਚੱਲੀਏ ਯਾਰ, ਇਹ ਤਾਂ
ਚਲੋ ਆ ਜਾਓ ਯਾਰ, ਆ ਕਲੌਕ ਲੈ ਜਾ ਯਾਰ ਸ਼ਹਿਰੀ, ਉਹਨਾਂ ਨੇ ਰਾਸ਼ੀ ਰੂਸ਼ੀ ਦੱਸਦੀ ਆ ਇਹ।
ਵੀ ਆਉਣ ਵਾਲੇ ਟਾਈਮ 'ਚ ਤੂੰ ਬੋਡੀ ਬਿਲਡਰ ਬਣੇਗਾ ਜਾਂ ਨਹੀਂ?
ਅੱਜ ਜਸ਼ਨ ਦੀ ਰਾਸ਼ੀ ਚੈੱਕ ਕੀਤੀ ਸੀ ਅਸੀਂ ਇਹਦੇ ਤੇ ਭਰ ਕੇ।
ਕਹਿੰਦੇ ਤਾਂ ਬਹੁਤ ਭਾਰ ਹੋਇਆ ਯਾਰ।
ਕਹਿੰਦੇ ਦੁਰਸ਼ੰਕਟ ਆਉਣ ਵਾਲਾ,
ਦੁਰਸ਼ੰਕਟ।
ਸ਼ਨੀ ਭਾਰੀ ਹੋਇਆ ਹੋਇਆ।
ਸ਼ਨੀ ਭਾਰੀ ਹੋਇਆ ਹੋਇਆ ਕਹਿੰਦੇ ਤੇਰੇ ਤੇ।
ਸ਼ਨੀ ਭਾਰੀ ਹੋ ਉਹਦੀ ਇਹਦੀ ਚੈੱਕ ਕਰੀ ਸੀਗੀ ਅੱਜ ਸ਼ਹਿਰੀ ਦੀ।
ਸੋਹਣੇ ਆ ਯਾਰ ਆਹ ਫਰਿੱਜ ਫਰੁੱਜ ਦਾ।
ਹੈ ਸ਼ਹਿਰੀ ਦੀ ਰਾਸ਼ੀ ਚੈੱਕ ਕਰੀ ਤੀ, ਰਾਸ਼ੀ ਸ਼ਹਿਰੀ ਦੀ ਦੱਸਦੀ ਆ 2080 ਤੱਕ ਬੋਡੀ ਬਿਲਡਰ ਬਣ ਜਾਊਗਾ ਇਹ।
2080 ਤੱਕ, 2080, 2080 ਤੱਕ ਉਹਦੀ ਆਪਦੀ ਬੋਡੀ ਰਹਿਣੀ ਆ, ਪਤਾ ਨਹੀਂ ਨਹੀਂ ਤੂੰ ਬੋਡੀ ਬਿਲਡਰ ਬਣਾਉਣ ਨੂੰ ਫਿਰਦਾ।
2080 ਤੱਕ ਬਣ ਜਾਏਗਾ ਬੋਡੀ ਬਿਲਡਰ। ਨਾ ਨਾ, ਇਹ ਉਹ ਜਿਹੜੇ ਓਲਡ ਮੈਨ ਵਾਲੇ ਹੁੰਦੇ ਨੀ ਬੋਡੀ, ਉਹ ਚ ਖੜੂਗਾ ਇਹ ਸਟੇਜ ਤੇ, ਉਹ ਚ ਖੜੂਗਾ।
ਹਾਂ, 2080 ਤੱਕ ਇਹ ਹੋਊਗਾ 78 ਸਾਲਾਂ ਦਾ।
78 ਸਾਲਾਂ ਦਾ ਉਹ ਖੜੂਗਾ ਲਾ ਕੇ ਉਹ ਕਰੀਮ ਜੀ ਮਸਲ ਵਾਲੀ ਯਾਨੀ ਕਿ ਇਹਦਾ ਸੁਪਨਾ ਪੂਰਾ ਹੋਊਗਾ, ਸਬਰ ਕਰਨਾ ਪੈਣਾ।
ਠੀਕ ਆ, ਤੇਲ ਹੁੰਦਾ ਉਹ। ਹੂੰ, ਸਬਰ ਕਰਨਾ ਪੈਣਾ। ਤੇ ਹੁਣ ਆਪਾਂ ਕਲੌਕ ਦੇਖਣ ਚੱਲੀਏ। ਆ ਲੋਕ ਸਾਰੇ ਉਧਰੋਂ ਹੀ ਆ ਰਹੇ ਕਲੌਕ ਦੇਖ ਕੇ, ਤਾਂ ਹੀ ਇੰਨਾ ਇਕੱਠ ਹੋਇਆ ਪਿਆ।
ਲੋਕ।
ਚਲੋ ਆ ਜਾਓ। ਇੱਥੇ ਤਾਂ ਲੰਘਿਆ ਨਹੀਂ ਜਾਂਦਾ ਹੈਗਾ।
ਕਹਿੰਦਾ ਇੱਥੇ ਖਾਣਾ, ਮੈਂ ਕਿਹਾ ਤੇਰੇ ਕੋਟ ਦੇ ਉੱਤੇ ਮਾਈਨਸ ਹੀ ਮਾਈਨਸ ਲੱਗ ਜਾਣੀ ਆ।
ਸਹੀ ਗੱਲ, ਇਹ ਤਾਂ ਤੁਰਨ ਦੀ ਜਗ੍ਹਾ ਨਹੀਂ, ਤੁਰਦੇ ਹੀ ਮਸਾਂ ਨੇ ਲੋਕ।
100 ਦੀ ਸੌਸ ਤੇਰੇ ਇਹਦੇ ਵਾਲਾਂ 'ਚ ਖੀਰੇ ਫਸ ਜਾਣੇ ਨੇ ਨਾ, ਇਹ ਪਾਣੀਆਂ ਫੜਦੀਆਂ ਖੀਰੇ ਖੂਰੇ ਘੁੰਗਰਾਲੇ ਵਾਲ ਨੇ ਨਾਲੇ ਉਦਾਂ ਹੀ। ਤੇਰੇ ਵਾਲ ਪੱਟਣ ਨੂੰ ਦਿਲ ਕਰਦਾ ਯਾਰ।
ਬਾਲੀ ਭੀੜ ਆ ਯਾਰ।
ਹੈਂ ਮਨੀ, ਸ਼ਹਿਰੀ ਦੇ ਵਾਲ ਪੱਟਣ ਨੂੰ ਦਿਲ ਕਰਦਾ ਯਾਰ।
ਹਾਂ, ਬਸ ਉਦੇ ਹੀ
ਕੱਲਾ ਕੱਲਾ ਪਾ।
ਉਹ ਤਾਂ ਇੰਨਾ ਇਕੱਠ ਕਾਹਦਾ ਕੀਤਾ ਹੋਇਆ ਇਹਨਾਂ ਨੇ ਇੱਥੇ ਵੀ ਲੰਘ ਜਾਓ ਚੱਲ।
ਹੈ ਅੱਜ ਇੱਥੇ
ਇਟਾਲੀਅਨ ਬੈਗਸ ਕੀ ਆ?
ਕਿੰਨੇ ਦਾ ਪੀਜ਼ਾ ਹੈਗਾ ਇੱਥੇ,
ਫਿਰ ਇੱਥੋਂ ਪੀਜ਼ਾ ਖਾ ਲਾਂਗੇ ਬਾਅਦ ਚ।
ਖਾ ਲਾਂਗੇ।
ਇੱਧਰ ਮੈਨੂੰ ਆ, ਇੱਧਰ ਕਾਫੀ ਤੇ ਦੇਖ।
ਕੁਚੀਨਾ ਤਾਂ ਲਿਆਣਾ।
ਜਰਾ ਏਰੀਆ ਜਿਹਾ ਸੋਹਣਾ ਦੇ ਰੰਗ ਬਰੰਗੇ ਜਿਹੇ ਘਰ, ਮੈਂ ਤੁਹਾਨੂੰ ਦੱਸਿਆ ਸੀ ਨਾ ਇੱਥੇ ਹੈਗੇ ਨੇ। ਲਓ ਵੀ ਆਪਾਂ ਨੂੰ ਚੈੱਕ ਵਿੱਚ ਮਿਲ ਗਿਆ ਇੱਕ ਇਟਾਲੀਅਨ ਰੈਸਟੋਰੈਂਟ। ਆਹ ਫਲੋਰੈਂਸ ਵਾਲਾ ਬ੍ਰਿਜ ਜਿਹਾ ਜਿਹੜਾ ਮਸ਼ਹੂਰ ਆ ਇਟਲੀ ਵਿੱਚ, ਫਲੋਰੈਂਸ ਸ਼ਹਿਰ ਆ, ਸ਼ਾਇਦ ਉੱਥੋਂ ਹੀ ਆਏ ਹੋਣਗੇ, ਉੱਥੋਂ ਉਹ ਖੋਲ੍ਹਿਆ ਹੋਊਗਾ ਰੈਸਟੋਰੈਂਟ ਇਹਨਾਂ ਨੇ ਆ ਕੇ। ਤੇ ਹੁਣ ਦੇਖਦੇ ਆ ਕੀ ਖਾਣਾ ਕੀ ਕਰਾਉਣਾ ਆਰਡਰ। ਲਓ ਵੀ ਆ ਚੁੱਕਿਆ ਆਰਡਰ, ਜਿਸ ਉਹਨਾਂ ਨੇ ਕਰਾਇਆ ਪੀਸਾ ਮਾਰਗਰੀਤਾ।
ਤੇ ਵੱਡੇ ਬੰਦਿਆਂ ਨੇ ਕਰਾਇਆ।
ਵੱਡੇ ਬੰਦੇ ਕੋਈ ਅਲੱਗ ਚੀਜ਼ ਹੀ ਕਰਾਉਂਦੇ ਹੁੰਦੇ ਆ, ਉਬਲੇ ਹੋਏ ਆਲੂ ਦੇ ਗਏ, ਉਬਲੇ ਹੋਏ ਆਲੂ ਵਿਦ ਉਬਲਿਆ ਹੋਇਆ ਚਿਕਨ।
ਵੱਡੇ ਬੰਦੇ ਤੋਂ ਖਾਧਾ ਨਹੀਂ ਜਾਣਾ। ਦੇਖਿਆ
ਚਿਕਨ ਉਹ ਨਹੀਂ ਹੈਗਾ, ਕੋਤਲੇਤਾ ਨਹੀਂ ਹੈਗਾ, ਪਿਓਰ ਇਹ
ਤੂੰ ਤਾਂ ਹੈ, ਮੈਂ ਦੇਖ ਕੇ
ਉਬਲਿਆ ਹੋਇਆ।
ਇਹ ਕਲੌਕ ਹੈ ਵੀਰੇ ਆਪਣਾ ਪ੍ਰਾਗਾ ਦੇ ਵਿੱਚ, ਸਿਟੀ ਸੈਂਟਰ ਦੇ ਵਿੱਚ। ਇਹ ਮਤਲਬ ਆਪਣਾ ਰਾਸ਼ੀ ਰੂਸ਼ੀ ਦੱਸਦਾ ਆ, ਡੇਟ ਆਫ ਬਰਥ ਦੇ ਹਿਸਾਬ ਨਾਲ ਨਾ ਤੁਸੀਂ ਇਹਨੂੰ ਮਿਲਾਓਗੇ।
ਰਾਸ਼ੀਆਂ ਭਰੀਆਂ ਹੋਈਆਂ ਨੇ। ਇਹ ਬਹੁਤ ਮਸ਼ਹੂਰ ਹੈ, ਇਹਨੂੰ ਦੇਖਣ ਬਹੁਤ ਲੋਕ ਆਉਂਦੇ ਆ।
ਯਾਰ ਆਹ ਚੀਜ਼ ਬਹੁਤ ਵਧੀਆ ਨਾ ਇੱਥੇ ਦੀ। ਐਂ ਦੇ ਤੂੰ।
ਵੀ ਪ੍ਰਾਗਾ ਸਿਟੀ ਆਪਾਂ ਦੇਖ ਲਈ ਜਿੰਨੀ ਕੁ ਦੇਖ ਹੋਈ ਆਪਾਂ ਤੋਂ, ਬਾਕੀ ਪਿਛਲੀ ਵਾਰ ਵੀ ਦੇਖੀ ਹੋਈ ਆ। ਸੋਹਣੀ ਆ ਯਾਰ ਸਿਟੀ, ਜੀ ਕਰਦਾ ਇੱਥੇ 4-5 ਦਿਨ ਸ਼ਾਇਦ ਗਰਮੀਆਂ 'ਚ ਅਸੀਂ ਆਵਾਂਗੇ ਲਾਉਣ। ਤੇ ਸਿਟੀ ਘੈਂਟ ਆ। ਤੇ ਹੁਣ ਆਪਾਂ ਚੱਲਦੇ ਆਂ ਆਪਦੀ ਗੱਡੀ ਕਿੰਨੇ ਨੂੰ, ਗੱਡੀ ਚੱਕੀਏ ਤੇ ਆਪਾਂ ਬਿਆਨਾ ਜਾਣਾ ਗਾ, ਹੁਣ ਬਿਆਨਾ ਨੂੰ ਚੱਲੀਏ। ਤੇ ਲੋ ਵੀ ਆਪਾਂ ਪਹੁੰਚ ਚੁੱਕੇ ਹਾਂ ਹੁਣ ਵਿਆਨਾ। ਪਹਿਲਾਂ ਆਪਾਂ ਹੋਟਲ ਲੱਭਣ ਹੀ ਬਹੁਤ ਟਾਈਮ ਲੱਗ ਗਿਆ ਯਾਰ। ਹੋਟਲ ਦਾ ਜਿਹੜਾ ਨਾਮ ਆ ਬੁਕਿੰਗ ਐਪ ਤੇ ਉਹ ਹੋਰ ਸੀ ਤੇ ਇੱਥੇ ਹੋਰ ਨਾਮ ਆ। ਇੱਥੇ ਹੁਣ ਪਤਾ ਲੱਗਿਆ ਆਹ ਵਿਲਾ ਬੁਲਾ ਦੇ ਵਿੱਚ ਜੇ ਜਾ ਕੇ ਆਹ ਵਾਲਾ ਹੋਟਲ ਆਪਣਾ। ਏਰੀਆ ਬਹੁਤ ਘੈਂਟ ਆ ਜਿੱਥੇ ਹੋਟਲ ਆ, ਚਾਰੇ ਪਾਸੇ ਬਿਲਡਿੰਗਾਂ ਹੀ ਬਿਲਡਿੰਗਾਂ। ਹਜੇ ਚੈੱਕ ਇਨ ਕਰਨਾ ਗਾ, ਹਨੇਰਾ ਹੀ ਹੋ ਗਿਆ ਆਪਾਂ ਨੂੰ ਆਉਂਦਿਆਂ ਨੂੰ। ਹੁਣ ਗੱਡੀ ਦੀ ਪਾਰਕਿੰਗ ਨਹੀਂ ਲੱਭਦੀ ਪਈ, ਗੱਡੀ ਦੀ ਪਾਰਕਿੰਗ ਲਾ ਕੇ ਚੈੱਕ ਇਨ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਸਾਰਾ ਹੋਟਲ ਵਗੈਰਾ ਤੇ ਵੀਨਾ ਸਿਟੀ ਦਿਖਾਉਂਦੇ ਆ ਆਸਟਰੀਆ ਦੀ। ਅੱਜ ਲੱਭੂਗਾ ਕਿ ਨਹੀਂ ਤੈਨੂੰ? ਮੰਮੀ ਅਸੀਂ ਅੰਦਰ ਤਾਂ ਆ ਗਏ, ਹੁਣ ਸਾਨੂੰ ਉਹੀ ਨਹੀਂ ਲੱਭ ਰਿਹਾ ਹੈਗਾ। ਕੋਡ ਕਾਰਡ ਦਿੱਤੇ ਉਹਨਾਂ ਨੇ, ਕੋਈ ਕੋਡ ਚੱਲਦੇ ਨਹੀਂ ਇੱਥੇ।
ਦੇਖਿਆ, ਹੁਣ ਪਤਾ ਕੀ ਦੱਬ ਦੱਸਦਾ ਤੈਨੂੰ ਕੀ ਦੱਬ।
ਹਾਂ,
ਹੁਣ ਭਰ 0222 ਪਰ ਫਿਰ ਤੋਂ
ਕੀ
ਉਹ ਦੂਸਰਾ ਕੋਡ ਦੱਸੀ।
ਨਹੀਂ।
ਉਹ ਐਨ ਆ ਗਿਆ ਨਾ, ਜਿੱਥੇ ਐਨ ਆ ਗਿਆ ਪਿੰਨ। ਦੂਸਰਾ ਕੋਡ ਕਿੰਨਾ ਸੀਗਾ?
ਉਹ ਵੀ ਲੱਭ ਲੈਂਦੇ ਹਾਂ, ਇੱਕ ਮਿੰਟ। ਫਾਈਨਲੀ ਗਾਇਜ਼, ਚਾਬੀ ਮਿਲ ਚੁੱਕੀ ਹੈ ਆਪਾਂ ਨੂੰ। ਇਹ ਆਪਣੀ ਅਪਾਰਟਮੈਂਟ ਆ, ਛੋਟੀ ਜਿਹੀ ਕਿਚਨ ਆਪਣੀ ਅਪਾਰਟਮੈਂਟ ਦੀ ਆ, ਵਾਸ਼ਰੂਮ
ਇਹਦੇ ਨਾਲ ਉਹ ਲੋਕ ਖੁੱਲਣਾ ਹੁਣ ਬਾਅਦ ਚੋਂ। ਉਹ ਤਾਂ ਨਹੀਂ ਹੈਗਾ।
ਆ, ਖਾਣ ਪੀਣ ਨੂੰ ਥੋੜਾ ਜਿਹਾ ਲਿਵਿੰਗ ਏਰੀਆ, ਤੇ ਇੱਕ ਇੱਧਰ ਲੱਗਿਆ ਹੋਇਆ ਸੋਫਾ ਬੈੱਡ ਤੇ ਇੱਕ ਲੱਗਿਆ ਹੋਇਆ ਡਬਲ ਬੈੱਡ।
ਉੱਪਰ ਹੈ।
ਤੇ ਵਿਊ ਕੀ ਹੈ ਯਾਰ ਬਾਹਰ? ਬਾਲਕੋਨੀ ਵੀ ਹੈਗੀ ਆ, ਨਾਈਸ। ਬਾਲਕੋਨੀ ਖੋਲਣੀ ਤਾਂ ਆਉਂਦੀ ਨਹੀਂ ਹੈਗੀ ਤੁਹਾਨੂੰ, ਨਾਈਸ ਕਾਹਦਾ ਗਾ। ਇੱਧਰ ਨੂੰ ਖੁੱਲਦੀ ਆ ਇਹ।
ਉਹ ਇੱਧਰ ਨੂੰ ਖੋਲਣ ਲੱਗਿਆ ਲੌਕ ਨਹੀਂ ਖੋਲਣਾ।
ਅੱਛਾ, ਇੱਧਰ ਨਹੀਂ ਖੋਲਦਾ ਸੀ। ਓਹੋ, ਉਹ ਜ਼ੋਰ ਲਾ ਆਸ਼ੂ ਥੋੜਾ ਜਿਹਾ।
ਆ ਹੁਣ ਖੁੱਲੀ।
ਵਾਈਫਾਈ ਵੀ ਆ, ਵਾਈਫਾਈ ਤੋਂ ਪਾਸ
ਤੇ ਦੂਜੇ ਫਲੋਰ ਤੇ ਹੀ ਆ, ਬਾਹਲੀ ਉੱਚਾ ਨਹੀਂ ਹੈਗਾ ਆਪਣਾ ਕਮਰਾ, ਪਰ ਉੱਤੇ ਸਾਨੂੰ ਪੂਲ ਦਿਖਾਉਣਾ ਯਾਰ। ਸਾਡੀ ਅਪਾਰਟਮੈਂਟ ਵਿੱਚ ਪੂਲ ਆ ਰੂਫ ਟੌਪ ਤੇ। ਲੋ ਵੀ ਹੁਣ ਆਪਾਂ ਹੈਗੇ ਆ ਆਪਣੇ ਹੋਟਲ ਦੀ ਰੂਫ ਟੌਪ ਤੇ। ਆ ਤੁਸੀਂ ਵਿਆਨਾ ਦਾ ਸਾਰਾ ਸ਼ਹਿਰ ਚੈੱਕ ਕਰ ਸਕਦੇ ਹੋ। ਤੇ ਆ ਇੱਥੇ ਪੂਲ ਵੀ ਹੈਗਾ ਗਾ, ਪਰ ਬੰਦ ਕੀਤਾ ਹੋਇਆ ਠੰਡ ਕਰਕੇ। ਲਾਈਟਾਂ ਲੂਟਾਂ ਵੀ ਬੰਦ ਕੀਤੀਆਂ ਹੋਈਆਂ ਇਹਨਾਂ ਨੇ।
ਪਰ ਓਕੇ ਗੱਲਬਾਤ ਆ ਪੂਰੀ ਵੀ।
ਓਕੇ ਹੈਗਾ ਮੇਰਾ ਬੂਟਾ। ਆ ਗਈ ਇੱਥੇ ਦੀ ਮੇਨ ਸਿਟੀ ਦੀ ਚਰਚ, ਸਿਟੀ ਸੈਂਟਰ ਦੇ ਵਿੱਚ। Die Herrlichkeit des einzigen Sohnes vom Vater, voll Gnade und Wahrheit. Church ਬਾਹਰੋਂ, ਜਿਹੜੀ ਮੇਨ ਸਿਟੀ ਦੀ ਚਰਚ ਆ। ਤੇ ਮੇਨ ਜਿਹੜਾ ਇਹਨੂੰ ਸ਼ਹਿਰ ਨੂੰ ਲੋਕ ਦੇਖਣ ਆਉਂਦੇ ਆ ਵੀ ਜ਼ਿਆਦਾਤਰ ਆਹ ਚੀਜ਼ ਦਾ ਹੀ ਮੁੱਲ ਆ ਵੀ।
ਬੈਸਟ ਆ ਇਹ ਕ੍ਰਿਸਮਸ।
ਕ੍ਰਿਸਮਸ ਲਈ ਤਾਂ ਨਾ ਬੈਸਟ ਸ਼ਹਿਰ ਆ ਇਹ।
ਸਭ ਤੋਂ ਬੈਸਟ ਇਹੀ ਆ, ਸਭ ਤੋਂ ਜ਼ਿਆਦਾ ਜਿਹੜਾ ਡੈਕੋਰੇਟਡ ਯੂਰਪ ਦੇ ਵਿੱਚ ਸਿਟੀ ਆ, ਉਹ ਵਿਆਨਾ ਹੀ ਆ ਕ੍ਰਿਸਮਸ ਵਾਲੇ ਦਿਨਾਂ 'ਚ। ਮੰਨੀ ਪਹਿਲੇ ਨੰਬਰ ਤੇ ਆਉਂਦੀ ਆ।
ਸਜਾਓ ਯੂਰਪ ਦੀ ਆ ਪਹਿਲੇ ਨੰਬਰ ਤੇ ਸਜਾਉਂਦੇ ਵਾਲੀ, ਤੇ ਇੱਕ ਬੰਦ ਨਹੀਂ ਹੁੰਦੀ ਇਹ।
ਬੰਦ ਨਾ।
ਬਾਕੀ ਸਾਰੇ ਸ਼ਹਿਰ ਬੰਦ ਆ ਯੂਰਪ ਦੇ 25 ਤੇ 26 ਨੂੰ।
ਇਹੀ ਆ ਜਿਹੜੀ 25 26 ਨੂੰ ਖੁੱਲੀ ਹੁੰਦੀ ਆ, ਬਾਕੀ ਸਾਰੇ ਬੰਦ ਹੁੰਦੇ।
25 26 ਨੂੰ ਕੱਲੀ ਵਿਆਨਾ ਖੁੱਲੀ ਆ। ਆ ਸਟਰੀਟ ਵਿੱਚ ਸਾਰੇ ਬ੍ਰਾਂਡ ਹੀ ਬ੍ਰਾਂਡ ਨੇ, ਜਿਵੇਂ ਗੁੱਚੀ, ਫੈਰਾਗੈਮੋ, ਮੌਂਕਲੇਰ, ਪ੍ਰਾਡਾ ਸਾਰੇ। ਤੇ ਜਸ਼ਨ, ਕਿਵੇਂ ਲੱਗਿਆ ਵਿਆਨਾ?
ਬਹੁਤ ਸੋਹਣਾ ਆ। ਮੈਂ ਦੂਜੀ ਵਾਰ ਆਇਆ, ਪਹਿਲੀ ਵਾਰ ਅਸੀਂ ਇੰਨਾ ਨਹੀਂ ਘੁੰਮੇ ਹੈਗੇ ਹੈਂ।
ਬਲੌਗ ਚ ਹੁਣ ਆਪਾਂ ਕੱਲ ਨੂੰ ਹੀ ਦਿਖਾਈਏ ਨਾ ਚੰਗੀ ਤਰ੍ਹਾਂ। ਕੱਲ ਨੂੰ ਹੀ ਦਿਖਾਈਏ ਨਾ ਵਿਆਨਾ ਸਾਰਾ, ਹੁਣ ਤਾਂ ਬੰਦ ਕਰੀਏ ਬਲੌਗ।
ਹਾਂ, ਕਿਉਂਕਿ ਉਹ ਰਾਤ ਹੋ ਗਈ ਆ, ਨਾ ਰਸ਼ ਆ ਇੰਨਾ ਕੁਛ, ਨਾ ਲੈਣਾ ਦੇਣਾ ਹੁਣ ਤਾਂ ਸਾਰੇ। ਪਰ ਦੱਸਦਾ ਵੀ ਵੀ ਵਿਆਨਾ ਵਿਆਨਾ ਆ।
ਹੁਣ ਅਸੀਂ ਇੱਥੇ ਖੜੇ ਆ ਮੂਹਰੇ ਚਰਚ ਦੇਖਦੇ ਆ, ਮਿਊਜ਼ੀਅਮ ਦੇ ਮੂਹਰੇ।
ਵਿਆਨਾ ਵਿਆਨਾ ਹੀ ਹੈ, ਸਹੀ ਗੱਲ।
ਬਹੁਤ ਸੋਹਣਾ ਵਿਆਨਾ, ਆਪਾਂ ਤੁਹਾਨੂੰ ਹੁਣ ਕੱਲ ਨੂੰ ਹੀ ਦਿਖਾਵਾਂਗੇ। ਅੱਜ ਲਈ ਆਪਾਂ ਬਲੌਗ ਇਹ ਇੱਥੇ ਹੀ ਬੰਦ ਕਰਦੇ ਆ।
ਇੱਥੇ ਹੀ ਬੰਦ ਕਰਨ ਲੱਗੇ ਆ।
ਕੱਲ ਨੂੰ ਬਣਾਵਾਂਗੇ ਆਪਾਂ ਸਪੈਸ਼ਲ ਅੱਡ ਵਿਆਨਾ ਦਾ ਬਲੌਗ।
ਤੇ ਕ੍ਰਿਸਮਸ ਮਾਰਕੀਟ ਵੀ ਕੱਲ੍ਹ ਨੂੰ ਜਾਣਾ ਅਸੀਂ ਨੇ।
ਸਾਰਾ ਰਾਤ ਨੂੰ ਵੀ ਦਿਖਾਵਾਂਗੇ, ਦਿਨੇ ਵੀ ਦਿਖਾਵਾਂਗੇ ਸਾਰਾ ਵਿਆਨਾ।
ਕ੍ਰਿਸਮਸ ਮਾਰਕੀਟ ਹੋ ਗਈ। ਹਾਂ, ਸਾਰਾ ਕੁਝ ਦਿਖਾਵਾਂਗੇ ਕੱਲ੍ਹ ਨੂੰ।
ਤੇ ਹੁਣ ਤਾਂ ਇੱਧਰ ਇਹ ਕਹਿੰਦਾ ਮੇਰੀ ਫੋਟੋ ਖਿੱਚੋ, ਇਹ ਬੰਦੇ ਕਹਿੰਦੇ ਅੱਜ ਨਹੀਂ ਖਿੱਚਣੀ ਫੋਟੋ, ਖਿੱਚਣੀ ਕੱਲ ਨੂੰ ਆ।
ਸੈਟੀਸਫਾਈ ਤੈਨੂੰ ਕੱਲ ਨੂੰ ਚੰਗੀ ਤਰ੍ਹਾਂ ਕਰ।
ਕੱਲ ਨੂੰ ਸਹੀ ਗੱਲ ਆ, ਕੱਲ ਨੂੰ ਰਾਤ ਤੱਕ ਆਪਾਂ ਇੱਥੇ ਹੀ ਆ। ਅੱਜ ਸਾਰੀਆਂ ਲੋਕੇਸ਼ਨਾਂ ਦੇਖ ਲੈ ਵੀ ਕਿੱਥੇ ਕਿੱਥੇ ਫੋਟੋ ਖਿਚਾਉਣੀ ਆ ਤੂੰ।
ਟੈਨਸ਼ਨ ਨਾ ਲੈ, ਕੱਲ ਨੂੰ ਹੋਇਆ ਰਸ਼।
ਨਹੀਂ, ਕੱਲ ਨੂੰ ਰਸ਼ ਨਹੀਂ ਹੋਣਾ।
ਤੇਰਾ ਮੈਂ ਸਿਰ ਕੁੱਟ ਦੇਣਾ ਜੀ।
ਨਹੀਂ, ਕੱਲ ਨੂੰ ਰਸ਼ ਨਹੀਂ ਹੋਣਾ, ਉਹ ਮੇਰੀ ਗਾਰੰਟੀ ਆ, ਉਹ ਮੇਰੀ ਗਾਰੰਟੀ ਆ, ਕੱਲ ਨੂੰ ਰਸ਼ ਨਹੀਂ ਹੋਣਾ ਇੱਥੇ।